ਗਰਮੀ ਦੇਸ਼ਾਂ ਨਾਲ ਹਜੇ ਕਿਤੇ ਲੱਗਦਾ ਕਿ ਥੋੜੀ ਕਮੀ ਹੈਗੀ ਆ ਕੋਈ ਪਾਣੀ ਠੰਡਾ ਪਾਣੀ ਦੀ ਫੈਸਿਲਿਟੀ ਹੋਣੀ ਚਾਹੀਦੀ ਉਹਨਾਂ ਨੂੰ ਪੇੜ-ਪੌਦੇ ਹੋਣੇ ਚਾਹੀਦੀ ਆ ਅਗਰ ਇੱਥੇ ਪੰਛੀ ਜਾਂ ਜਾਨਵਰ ਦੇਖਣਯੋਗ ਬਣਾਏ ਜਾਣ ਤੇ ਇਹ ਇੱਥੇ ਕਾਫੀ ਲੋਕ ਜਿਹੜੇ ਹੋਰ ਵੀ ਜੀ ਕਰ ਸਕਦੇ ਆ ਇਹ ਇੱਕ ਵਧੀਆ ਅਟਰੈਕਸ਼ਨ ਬਣ ਸਕਦਾ ਹੈ ਪੂਰੇ ਉੱਤਰ ਭਾਰਤ ਵਿੱਚ ਭਿਆਨਕ ਗਰਮੀ ਪੈ ਰਹੀ ਹੈ ਜਿਸ ਨਾਲ ਇਨਸਾਨਾਂ ਦੇ ਨਾਲ-ਨਾਲ ਜੀਵ ਜੰਤੂ ਵੀ ਬੇਵਸ ਨਜ਼ਰ ਆ ਰਹੇ ਹਨ ਜੀਵ ਜੰਤੂ ਅਤੇ ਜਾਨਵਰਾਂ ਨੂੰ ਗਰਮੀ ਤੋਂ ਬਚਾਉਣ ਦੇ ਲਈ ਲੁਧਿਆਣਾ ਦੇ ਚਿੜੀਆ ਘਰ ਵਿੱਚ ਵਿਸ਼ੇਸ਼ ਇੰਤਜ਼ਾਮ ਕੀਤੇ ਗਏ ਹਨ ਜਿਸ ਤੋਂ ਇਹਨਾਂ ਜੀਵ ਜੰਤੂਆਂ ਨੂੰ ਗਰਮੀ ਤੋਂ ਰਾਹਤ ਮਿਲ ਸਕੇ ਜੀਵ ਜੰਤੂਆਂ ਨੂੰ ਗਰਮੀ ਤੋਂ ਰਾਹਤ ਦੇਣ ਦੇ ਲਈ ਠੰਡੇ ਪਾਣੀ ਦਾ ਇੰਤਜ਼ਾਮ ਕੀਤਾ ਗਿਆ ਹੈ ਜਿੱਥੇ ਠੰਡੇ ਪਾਣੀ ਦੇ ਸਹਾਰੇ ਗਰਮੀ ਤੋਂ ਰਾਹਤ ਪਾ ਰਹੇ ਹਨ ਲੁਧਿਆਣਾ ਚਿੜੀਆ ਘਰ ਦੇ ਇੰਚਾਰਜ ਨਰਿੰਦਰ ਸਿੰਘ ਦਾ ਕਹਿਣਾ ਹੈ ਕਿ ਗਰਮੀ ਤੋਂ ਜੀਵ ਜੰਤੂਆਂ ਨੂੰ ਰਾਹਤ ਦੇਣ ਦੇ ਲਈ ਉਹਨਾਂ ਵੱਲੋਂ ਪੂਰੇ ਇੰਤਜ਼ਾਮ ਕੀਤੇ ਗਏ ਹਨ ਮੇਰਾ ਨਾਮ ਨਰਿੰਦਰ ਸਿੰਘ ਆ ਮੈਂ ਇੰਚਾਰਜ ਲੁਧਿਆਣਾ ਚਿੜੀਆ ਘਰ ਆ ਗਰਮੀਆਂ ਨੂੰ ਮੋਖ ਰੱਖਦੇ ਹੋਏ ਜੀ ਜਿਸ ਤਰ੍ਹਾਂ ਇਸ ਵਾਰ ਗਰਮੀ ਕਾਫੀ ਜ਼ਿਆਦਾ ਪੈ ਰਹੀ ਆ ਜਿਹੜੇ ਸਾਡੇ ਕੋਲੇ ਕਾਰਨੀਵਰਸ ਨੇ ਉਹਨਾਂ ਲਈ ਸੀ ਨਾਈਟ ਸ਼ੈਲਟਰ ਦੇ ਵਿੱਚ ਕੂਲਰ ਵਗੈਰਾ ਦਾ ਪ੍ਰਬੰਧ ਕੀਤਾ ਹੋਇਆ ਤੇ ਉਹਨਾਂ ਦੇ ਆਊਟਡੋਰ ਇਨਕਲੋਜ਼ਰ ਦੇ ਵਿੱਚ ਜਿਹੜੇ ਨੀਡ ਦੇ ਸਾਥ ਨਾਲ ਗ੍ਰੀਨ ਨੈਟ ਵਗੈਰਾ ਤੇ ਉਹਨਾਂ ਨੂੰ ਸ਼ਾਵਰ ਵਗੈਰਾ ਦਿੱਤੇ ਹੋਏ ਨੇ ਜੀ ਤੇ ਜਿਨ੍ਹਾਂ ਨਾਲ ਕਿਉਂ ਇਨਕਲੋਜ਼ਰ ਦਾ ਟੈਂਪਰੇਚਰ ਕੋਲਡ ਡਾਊਨ ਰਵੇ ਥੋੜਾ ਮਾਈਨਸ ਚਾਰ ਦੇ ਟੈਂਪਰੇਚਰ ਤੇ ਮੈਨ ਤੋਂ ਕਿਹੜੇ ਤਰ੍ਹਾਂ ਕੋਈ ਸਿਸਟਮ ਜਾਣੋ ਤੁਹਾਡੇ ਕੋਲ ਤੇ ਸਾਡੇ ਕੋਲੇ ਜੀ ਟਾਈਗਰ ਆ ਲੈਪੜਿਆ ਸਾਂਭਰ ਆ ਪਾਰਕਿੰਗ ਡੀਅਰ ਆ ਬਲੈਕਬੱਕ ਆ ਬਰਡਸ ਦੇ ਸਾਡੇ ਕੋਲ ਸਪੀਸੀਜ਼ ਨੇ ਕਿੰਜ ਜਿਹਦੇ ਵਿੱਚ ਸਾਡੇ ਕੋਲੇ ਦਬਨੇ ਗਿਆ ਸਿਲਵਰ ਫ੍ਰੀਜ਼ੈਂਟ ਲੰਗੇ ਪੈਰਟ ਲੰਗੇ ਆਰ ਜੀ ਐਫਾ ਸਾਡੇ ਕੋਲੇ ਚਾਕ ਹੋ ਰਿਹਾ ਇਸ ਤਰ੍ਹਾਂ ਸਾਡੇ ਕੋਲੇ ਐਨੀਮਲਸ ਆ ਸਿਰ ਕੀ ਪੀਪਲ ਇਹ ਮੋਦੀ ਬਰਤ ਰਹੇ ਆ ਫੂਜਨ ਮਿਟਲਿੰਗ ਕੋਈ ਜਲਦੀ ਤੋਂ ਜਲਦੀ ਸ਼ੁਰੂ ਜਿਹੜਾ ਤਾਂ ਜੀ ਗਰਮੀਆਂ ਤੋਂ ਜਿਹੜੀ ਪ੍ਰੀਕਾਸ਼ਨਸ ਅਸੀਂ ਮਤਲਬ ਇਤਿਆਤ ਵਰਤ ਰਹੇ ਆ ਕਿ ਜਦੋਂ ਜ਼ਿਆਦਾ ਗਰਮੀ ਹੁੰਦੀ ਆ ਤਾਂ ਕੋਸ਼ਿਸ਼ ਕਰਦੇ ਆਂ ਵੀ ਐਨੀਮਲਸ ਨੂੰ ਜਿਹੜੇ ਡਾਕਟਰ ਤੋਂ ਦੁਆਰਾ ਗਲੂਕੋਸ ਵਗੈਰਾ ਰეკਮੈਂਡ ਕੀਤਾ ਅਸੀਂ ਉਹ ਟਾਈਮ ਤੇ ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰੀਏ ਤੇ ਤਾਂ ਕਿ ਉਹਨਾਂ ਨੂੰ ਹੀਟ ਸਟੋਕ ਨਾ ਲੱਗੇ ਤੇ ਬਾਕੀ ਜਿਹੜੇ ਬਰਡਸ ਨੇ ਉਹਨਾਂ ਨੂੰ ਅਸੀਂ ਪ੍ਰੋਪਰ ਉਹਨਾਂ ਦੇ ਕਲੋਜ਼ਰਾਂ ਦੇ ਵਿੱਚ ਸਪਰੇ ਵਗੈਰਾ ਪਾਣੀ ਦੀ ਛਰਕਾ ਵਗੈਰਾ ਪ੍ਰੋਪਰ ਕਰੀਦਾ ਕਿ ਉਹਨਾਂ ਦਾ ਜਿਹੜਾ ਟੈਂਪਰੇਚਰ ਡਾਊਨ ਰਹੇ ਤਾਂ ਕਿ ਕਿਸੇ ਵੀ ਜਾਨਵਰ ਨੂੰ ਕਿਸੇ ਵੀ ਗਰਮੀ ਤੋਂ ਰਾਤ ਮਿਲੇ ਕਿ ਪਬਲਿਕ ਅਸੂਖ ਇਨਸਟਰਕਸ਼ਨ ਦਿੱਤੀ ਉਹਨੂੰ ਸਹੀ ਪਬਲਿਕ ਤੇ ਆ ਕੇ ਹਾਂ ਪਬਲਿਕ ਨੂੰ ਅਸੀਂ ਜਦੋਂ ਆਉਂਦੀ ਆ ਉਹਨੂੰ ਇਸ ਇਨਸਟਰਕਸ਼ਨ ਦਿੰਨੇ ਆ ਕਿ ਐਨੀਮਲਸ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਐਨੀਮਲਸ ਜਿਹੜੇ ਅਸੀਂ ਜਦੋਂ ਸ਼ਾਮ ਦਾ ਟਾਈਮ ਹੈ ਜਿਹੜੇ ਕਾਰਨਿਵੋਰਸ ਅਸੀਂ ਟਾਈਮ ਤੇ ਬੰਦ ਕਰ ਲੈਨੇ ਆ ਤੇ ਕੋਸ਼ਿਸ਼ ਕਰਨ ਉਹ ਚੜੀਆ ਘਰ ਦੇ ਵਿੱਚ ਇਨ ਟਾਈਮ ਆ ਕੇ ਉਹ ਐਨੀਮਲਸ ਨੂੰ ਦੇਖਣ ਤਾਂ ਕਿ ਅਸੀਂ ਉਹਨਾਂ ਨੂੰ ਇਨ ਟਾਈਮ ਦੇ ਉੱਤੇ ਅਸੀਂ ਉਹਨਾਂ ਨੂੰ ਉਹਨਾਂ ਦੇ ਸ਼ੈਲਟਰ ਦੇ ਵਿੱਚ ਨਾਈਟ ਸ਼ੈਲਟਰ ਦੇ ਵਿੱਚ ਉਹਨਾਂ ਨੂੰ ਅਸੀਂ ਮੂਵ ਕਰਵਾ ਦਿੱਤਾ। ਲੋਕਾਂ ਨੇ ਕਿਹਦਾ ਰਿਸਪੌਂਸ ਮਿਲ ਰਿਹਾ ਹੈ? ਹਾਂ ਲੋਕਾਂ ਦਾ ਸਰ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਵੀ ਥੋੜਾ ਜਿਹਾ ਵਿਜ਼ਟਰ ਦੀ ਥੋੜੀ ਜੀ ਕਾਊਂਟਿੰਗ ਘਟੀ ਆ। ਬਟ ਜਿਸ ਤਰ੍ਹਾਂ ਹੁਣ ਲੈਪਰਡ ਸਾਡੇ ਕੋਲੇ ਨਵਾਂ ਆਇਆ ਪিয়ার ਉਹਦੇ ਨਾਲ ਸਾਡਾ ਸਕੋਪ ਥੋੜਾ ਜਿਹਾ ਵਿਜ਼ਟਰ ਦਾ ਸਾਡਾ ਫੁੱਟਫਾਲ ਥੋੜਾ ਇੰਕਰੀਜ਼ ਹੋਇਆ। ਫਿਊਚਰ ਵਿੱਚ ਸਾਡਾ ਜੀ ਖੜਿਆਲ ਦਾ ਸਾਡੀ ਪ੍ਰਪੋਜ਼ਲ ਹੈ ਵੀ ਅਸੀਂ ਖੜਿਆਲ ਨੂੰ ਜਲਦੀ ਅਮੈਂਡ ਕਰੀਏ ਤੇ ਜਦੋਂ ਹੀ ਉਹਦਾ ਪਿੰਜਰਾ ਬਣ ਜਾਏਗਾ ਤੇ ਉਹ ਜਲਦੀ ਤੋਂ ਜਲਦੀ ਲੁਧਿਆਣਾ ਵਾਸੀਆਂ ਵਾਸਤੇ ਇਸ ਮੌਕੇ ਤੇ ਚਿੜੀਆ ਘਰ ਵਿੱਚ ਆਏ ਸਾਲਾਨੀਆਂ ਦਾ ਕਹਿਣਾ ਹੈ ਕਿ ਚਿੜੀਆ ਘਰ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਕੀਤੇ ਗਏ ਹਨ ਮਗਰ ਉਹ ਥੋੜੇ ਹਨ ਹੋਰ ਜ਼ਿਆਦਾ ਇੰਤਜ਼ਾਮ ਕਰਨੇ ਚਾਹੀਦੇ ਹਨ ਮੈਂ ਮੇਰਾ ਨਾਮ ਜਤਿੰਦਰਾ कि आप वैसे बच्चे घूमने आए से देख जू।, जू जू में देखिए एरिया वाइज देखा है तो काफ़ी बड़ा है अगर इत पक्षी जान, जानवर देखने योग बधाए जा इतने काफ़ी लोग जोड़े होर विजिट कर सकते हैं एक बढ़िया अट्रैक्शन तो बन सकता प्रबंध क्यों प्रबंध जि एक हाले इत जीव जंतु है उसके हिसाब से ठीक आ लेकिन ਜਿੰਨੀ ਗਰਮੀ ਪੈ ਰਹੀ ਹੈ ਗਰਮੀ ਦੇ ਗਰਮੀ ਦੇ ਹਿਸਾਬ ਨਾਲ ਹਜੇ ਕਿਤੇ ਲੱਗਦਾ ਕਿ ਥੋੜੀ ਕਮੀ ਹੈਗੀ ਆ ਕੋਈ ਪਾਣੀ ਠੰਡਾ ਪਾਣੀ ਦੀ ਫੈਸਿਲਿਟੀ ਹੋਣੀ ਚਾਹੀਦੀ ਉਹਨਾਂ ਨੂੰ ਪੇੜ ਪੌਦੇ ਹੋਣੇ ਚਾਹੀਦੇ ਆ ਥੋੜੀ ਗੁੰਨੀ ਨਹੀਂ ਹੋਵੇ ਤੇ ਵਧੀਆ ਤੇ ਥੋੜੇ ਹੋਰ ਪੰਛੀ ਜਾਨਵਰ ਬਿਧਾਨ ਸਕਤੋ ਬਧੀਏ ਤੇ ਇਹ ਹੀ ਆ ਪਬਲਿਕ ਆਊਗੀ ਅਟਰੈਕਸ਼ਨ ਵਧੂਗਾ ਤਾਂ ਇਹ ਫੈਸਿਲਟੀਆਂ ਬਦਲੂਗੀਆਂ ਨਾ ਬੇਨਤੀ ਹੈ ਪਬਲਿਕ ਆ ਰਹੀ ਹੈ ਪਬਲਿਕ ਆਂਦੀ ਆ ਮੈਂ ਸੈਕੰਡ ਟਾਈਮ ਆਇਆ ਸ਼ਾਮ ਨੂੰ ਹੋਰ ਆਂਦੀ ਪਬਲਿਕ ਪਬਲਿਕ ਤੇ ਆਂਦੀ ਆ ਜਿਹਨੂੰ ਫਿਰ ਵੀ ਕਿਤੇ ਨਾ ਕਿਤੇ ਪਬਲਿਕ ਜਿਸ ਸੋਚਦੇ ਆਂਦੀ ਹੈ ਜੂ ਦੇਖਣ ਉਹ ਸੋਚ ਦੇ ਹਿਸਾਬ ਨਾਲ ਅਜੇ ਇੱਥੇ ਕੋਈ ਜਾਨਵਰ ਪੰਛੀ ਹੈ ਨਹੀਂ ਨਹੀਂ ਮੈਂ ਲੋੜ ਲੋੜ ਆਪਾਂ ਆਂਦੇ ਕੀ ਨਾਮ ਤੁਹਾਡਾ ਨਾਮ ਜੀ ਭਾਵਿਕ ਕਸੈਲੀ ਕਿੱਥੋਂ ਆਏ ਤੁਸੀਂ ਮੁੰਨਿਆ ਕਲਾ ਤੋਂ ਅੱਛਾ ਤੇ ਕਿੱਥੇ ਅੱਛਾ ਕਿੱਥੇ ਆਇਓ ਆਪਾਂ ਜੂ ਤੇ ਆਏ ਆ ਅੱਜ ਹਾਂਜੀ ਕੀ ਦੇਖੇ ਬਹੁਤ ਵਧੀਆ ਰੱਖਿਆ ਹੈ ਹਿਰਨ ਦੇਖੇ ਟਾਈਗਰ ਦੇਖਾਂਗੇ ਅੱਗੇ ਜਾ ਕੇ ਮੋਰ ਵੀ ਦੇਖਾਂਗੇ ਮਤਲਬ ਜਿਹੜੇ ਜਾਨਵਰ ਅਸੀਂ ਕਦੇ ਦੇਖੇ ਨਹੀਂ ਸੀ ਉਹ ਦੇਖ ਰਹੇ ਆ ਤੇ ਹੋਰ ਵੀ ਥੋੜੇ ਜਿਹਾ ਬਤਾ ਦੇਣ ਚਾਹੀਦੇ ਕਿ ਹੋਰ ਨੋਲੇਜ ਮਿਲੇ ਸਾਨੂੰ ਜਿਵੇਂ ਗਰਮੀ ਬਹੁਤ ਪੈ ਰਹੀ ਹੈ ਲੱਗ ਰਿਹਾ ਹੈ ਜਿਹੜੇ ਜਾਨਵਰ ਨੇ ਉਹਨਾਂ ਲਈ ਪ੍ਰਬੰਧ ਕਿੱਥੇ ਹੋਇਆ ਹੈ ਹਾਂ ਕਿਤੇ ਹੋਇਆ ਹੋਰ ਵੀ ਜੇ ਫੈਸਿਲਿਟੀਆਂ ਦੇ ਸਕਦੇ ਆ ਉਹਨਾਂ ਨੂੰ ਤਾਂ ਦੇ ਸਕਦੇ ਨੇ ਬਾਕੀ ਬਹੁਤ ਵਧੀਆ ਚੀਜ਼ ਹੈ ਇਸ ਚਾਬੀ ਜਾਣਕਾਰੀ ਨਹੀਂ ਮਿਲਦੀ ਹਾਂ ਜਾਣਕਾਰੀ ਬਿਲਕੁਲ ਮਿਲਦੀ ਆ ਕਿਉਂਕਿ ਆ ਆਪਣੀ ਸਾਇੰਸ ਦੀ ਬਨੋਲੇਜ ਵਧਦੀ ਆ ਕਿ ਕਿਹੋ ਜਿਹੇ ਜਾਨਵਰ ਆ ਤੇ ਉਹਨਾਂ ਦੇ ਏਜ ਵਗੈਰਾ ਦੇ ਤੇ ਕਿਹੋ ਜਿਹੇ ਹੈਬਿਟਸ ਵਗੈਰਾ ਉਹ ਸਾਰੇ ਕੁਝ ਦਾ ਪਤਾ ਲੱਗ ਬੱਚਿਆਂ ਨੂੰ ਆਉਣਾ ਚਾਹੀਦਾ ਹਾਂ ਬਿਲਕੁਲ ਆਉਣਾ ਚਾਹੀਦਾ ਬੱਚਿਆਂ ਨੇ ਇੱਥੇ ਵਿਜ਼ਿਟ ਕਰਨਾ ਚਾਹੀਦਾ ਆਪਣੇ ਪੇਰੈਂਟਸ ਨਾਲ ਆਪਣੇ ਫਰੈਂਡਸ ਨਾਲ ਤੁਹਾਡਾ ਨਾਮ ਕਰਨ ਅ ਕਿੱਥੇ ਆਏ ਹੋ ਤੁਸੀਂ ਲੁਧਿਆਣਾ ਲੁਧਿਆਣਾ ਕਿਹੜੀ ਜਗ੍ਹਾ ਦੇ ਲੁਧਿਆਣਾ ਜੂ ਨਹੀਂ ਦੇਖਣ ਆਏ ਸੀ ਜੀ ਅੱਛਾ ਕੀ ਦੇਖਿਆ ਸੀ ਕਿਹੋ ਜਿਹਾ ਲੱਗਿਆ ਦੇਖਾਂਗੇ ਤਾਂ ਵਧੀਆ ਲੱਗਿਆ ਸ਼ੇਰ ਦੇਖਿਆ ਅੰਦਰ 12 ਸਿੰਘ ਦੇਖਿਆ ਹਿਰਨ ਦੇਖਿਆ ਪ੍ਰਬੰਧ ਕਿਹੋ ਜਿਹਾ ਲੱਗਿਆ ਤੁਹਾਨੂੰ ਬਹੁਤ ਵਧੀਆ ਸੀ ਗਰਮੀ ਨੂੰ ਲੈ ਕੇ ਲੱਗਿਆ ਕਿ ਪ੍ਰਬੰਧ ਪੂਰੇ ਗਰਮੀ ਕਾਫੀ ਪੈ ਰਹੀ ਹੈ ਨਾ ਗਰਮੀ ਤਾਂ ਬਹੁਤ ਪੈਂਦੀ ਹੈ ਇੱਥੇ ਫਿਰ ਕਿਹੋ ਜਿਹਾ ਪ੍ਰਬੰਧ ਲੱਕੇ ਕਰਦੇ ਨੇ ਇੱਥੇ ਚਲੋ ਮਾਰੇ ਮੋੜੇ ਪੇੜ ਬੂੜੇ ਹੈਗੇ ਆ ਸ਼ਾਮ ਹਵਾ ਚਲਦੀ ਵਧੀਆ ਚਲਦੀ ਹਵਾ ਤੇ ਜਾਨਵਰਾਂ ਲਈ ਦੇਖਿਆ ਪ੍ਰਬੰਧ ਕਿਜੋ ਲੱਗੇ ਜਾਨਵਰ ਵਾਸਤੇ ਵੀ ਸ਼ਾਂ ਬੈਠੇ ਪਏ ਕਾਫੀ ਸ਼ਾਨਦਾਰ ਪਾਣੀ ਪੂਣੀ ਹੈਗਾ ਵਾ ਬਤਕ ਵਗੈਰਾ ਪਾਣੀ ਦੇ ਵਿੱਚ ਹਾਂ ਜੀ ਬਤਕ ਵੀ ਦੇਖੀ ਪਾਣੀ ਚ ਨਹਾਂਦੀ ਸੀ ਵਧੀਆ ਸੀ ਠੀਕ ਹੈ ਉੱਥੇ ਇਹ ਨਹੀਂ ਕਿ ਜਾਨਵਰ ਨੂੰ ਪਾਣੀ ਨਹੀਂ ਹੈ ਜਾਂ ਕੁਝ ਨਹੀਂ ਸਾਰੇ ਪਾਸੇ ਪਾਣੀ ਹੈਗਾ ਯਾਨਕਿ ਘੁੰਮਣ ਵਾਸਤੇ ਠੀਕ ਹੈ ਘੁੰਮਣ ਵਾਸਤੇ ਬਹੁਤ ਵਧੀਆ ਭਾਜੀ ਵਧੀਆ ਵਾ ਮੇਰਾ ਨਾਮ ਸੀਰਤ ਅਸੀਂ ਆਹ ਟਾਈਗਰਸ ਫਾਰੀ ਆਏ ਆ ਲੁਧਿਆਣਾ ਦੇ ਵਿੱਚ ਜਿਹੜਾ ਹੈਗਾ ਹਾਂਜੀ ਕਿਹੋ ਜਿਹਾ ਲੱਗਿਆ ਦੇਖ ਕੇ ਤੁਹਾਨੂੰ ਬੜਾ ਅੱਛਾ ਲੱਗਿਆ ਬਹੁਤ ਸੋਨਾ ਬਣਿਆ ਹੋਇਆ ਹੈ ਸਫਾਈ ਸੁਫੀ ਠੀਕ ਹੈਗੀ ਹੈ ਹਾਂਜੀ ਟਾਈਗਰ ਦੇਖਿਆ ਤੁਸੀਂ ਹਾਂਜੀ ਟਾਈਗਰ ਦੇਖਿਆ ਐਨ ਵਧੀਆ ਟਾਈਗਰ ਆ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਮਾੜਾ ਆ ਜਾਂ ਬਿਮਾਰ ਹੋਊਗਾ ਨਹੀਂ ਗਰਮੀ ਲੈ ਕੇ ਕਿਉਂ ਪਗੰਦੇ ਤੁਸੀਂ ਗਰਮੀ ਕਾਫੀ ਤੇਰੀ ਹੈ ਗਰਮੀ ਤਾਂ ਹੈਗੀ ਹੋਈ ਆ ਹੁਣ ਉਹ ਵੀ ਪਾਣੀ ਦੇ ਵਿੱਚ ਬੈਠਾ ਹੋਇਆ ਸੀ ਟਾਈਗਰ ਵੀ ਹਾਂਜੀ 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 ਕਹਿ ਸਕਦੇ ਨੇ ਗਰਮੀ ਕਾਰਨ ਇਨਸਾਨ ਦੇ ਨਾਲ ਜਾਨਵਰਾਂ ਨੂੰ ਵੀ ਬਿਹਾਲ ਨੇ ਬਿਲਕੁਲ ਬਿਹਾਰ ਨੇ ਜੀ ਹਾਂਜੀ ਹਾਂ ਜੀ ਸਰ ਫੋਕੀ ਦੇਖਿਆ ਤੇ ਫੋਕੀ ਕੀ ਦੇਖ ਰਹੇ ਹੋ ਤੁਸੀਂ ਫੋਕੀ ਦਿੱਤਾ ਫੋਰ ਬਸ ਬੱਚਿਆਂ ਦਾ ਇੰਜੋਏਮੈਂਟ ਬੱਚਿਆਂ ਨੂੰ ਜਾਨਵਰ ਬਾਰੇ ਦੱਸ ਰਹੇ ਆ ਕਿ ਇਹ ਇਹ ਹੁੰਦੇ ਨੇ ਇਹ ਨਾ ਹਾਂ ਨੌਲੇਜ ਦੇ ਰਹੇ ਆ ਕਿ ਦਿਖਾ ਰਹੇ ਆ ਨਾਲ ਬੱਚਿਆਂ ਨੂੰ ਦਿਖਾ ਰਹੇ ਆ ਵੀ ਇਸ ਤਰ੍ਹਾਂ ਦੇ ਹੁੰਦੇ ਆ ਨਹੀਂ ਤੇ ਅੱਜ ਕੱਲ ਬੱਚੇ ਟੀਵੀ ਤੇ ਹੀ ਦੇਖਦੇ ਨੇ ਵੀ ਹਾਂ ਠੀਕ ਹੈ ਬਸ ਆਹੀ ਆਸੀਂ ਲਾਈਵ ਦਿਖਾ ਰਹੇ ਆ ਉਹਨਾਂ ਨੂੰ ਕਿਹਨਾਂ ਬੇਟਾ ਲਿੰਪ ਕਿਹ ਕਿਹ ਕਾਂ ਸੇ ਆਏ ਹੋ ਕਿਹ ਦਿਹਾਣੇ ਤੇ ਚਿੜੀ ਆ ਚਿੜੀ ਆ ਕਰ ਕਿਆ ਕਿਆ ਦੇਖਦਾ बत्तख देखी है हिरन भी देखी है शेर चीता चीता भी देखा है तो कैसा लगा देखने में अच्छा, अच्छा लगा अच्छा लगा